ਕਹਿੰਦੇ ਗੋਪੀ ਦਾ ਚੇਲਾ ਏਕਮ ਜਿੱਤੇ ਹੀ ਆਉਂਦਾ ਇਨਾਮ ਮਿੱਤਰੋ, ਹਰ ਇੱਕ ਜੋ ਹੈ ਖੁਸ਼ੀ ਮਨਾਈ ਆਉਂਦਾ। ਪੰਜਾਬ 'ਚ ਜਿੰਨਾ ਪਿਆਰ ਉਹਨੂੰ ਮਿਲਦਾ ਮਿੱਤਰੋ, ਹੋਰ ਨੂੰ ਨਹੀਂ ਕਿਸੇ ਨੂੰ ਮਿਲ ਸਕਦਾ। ਏਕਮਾ, ਇਹ ਤੇਰੇ ਤੇ ਰੱਬ ਦੀ ਕੋਈ ਮਿਹਰ ਹੋਈ ਆ। ਮੈਂ ਕਹਿੰਦਾ ਵੀ ਇੰਨਾ ਪਿਆਰ ਯਾਰ ਜਿੰਨਾ ਤੈਨੂੰ ਲੋਕੀ ਪਿਆਰ ਕਰਦੇ ਆ, ਬਹੁਤ ਘੱਟ ਮਿੱਤਰੋ ਖਿਡਾਰੀ ਹੁੰਦੇ ਆ। ਅੱਜ ਉਹਦੇ ਇਨਾਮ ਦੱਸਣੇ ਆ ਵੀ ਉਹਨੇ ਹੁਣ ਤੱਕ ਕੀ ਕੀ ਜਿੱਤ ਲਿਆ ਤੇ ਅੱਗੇ ਜੋ ਹੈ ਉਮੀਦਾਂ ਬਹੁਤ ਲਾਈਆਂ ਦਰਸ਼ਕਾਂ ਨੇ ਤੇਰੇ ਤੋਂ। ਸੋ ਉਹ ਚੀਜ਼ ਆਪਾਂ ਕਲੀਅਰ ਕਰਨੀ ਆ। ਰੱਬ ਦੀ ਮਿਹਰ ਹੋਈ ਆ, ਗੋਪੀ ਉਸਤਾਦ ਨੇ ਮਿੱਤਰੋ ਆਪਦੇ ਚੇਲੇ ਨੂੰ ਆਪਾਂ ਕਹੀਏ ਵੀ ਇੱਕ ਬਾਈ ਨੇ ਕਿਹਾ ਸੀ ਆਹ ਮੁੰਡਾ ਆਪਾਂ ਟੀਮ 'ਚ ਰੱਖਿਆ ਗਾ, ਸੋ ਹੌਲੀ ਹੌਲੀ ਇਹਨੂੰ ਵੀ ਸਟਾਰ ਬਣਾਵਾਂਗੇ। ਸੋ ਉਹ ਚੀਜ਼ਾਂ ਮਿੱਤਰੋ ਅੱਜ ਸੱਚ ਹੁੰਦੀਆਂ ਦਿਸਦੀਆਂ, ਉਹ ਚੀਜ਼ਾਂ ਦਿਖ ਰਹੀਆਂ ਵੀ ਏਕਮ ਬਹੁਤ ਚੀਜ਼ਾਂ ਕਰੂਗਾ ਹਜੇ ਤਾਂ, ਬਾਬੇ ਦੀ ਮਿਹਰ ਰਵੇ ਭਰਾ ਤੇ। ਸੋ ਆਪਾਂ ਉਹਦੇ ਇਨਾਮ ਦੱਸਦੇ ਆਂ ਵੀ ਉਹਨੇ ਹੁਣ ਤੱਕ ਕੀ ਕੀ ਜਿੱਤ ਲਿਆ। ਇਹ ਨਵਾਂ ਚੈਨਲ ਆ, ਇਹਨੂੰ ਸਬਸਕ੍ਰਾਈਬ, ਜੇ ਫੇਸਬੁੱਕ ਤੇ ਆ ਤਾਂ ਫੋਲੋ ਜ਼ਰੂਰ ਕਰਿਓ, ਕਿਉਂਕਿ ਪਲੇਅਰਾਂ ਦੀਆਂ ਅਪਡੇਟ ਆਪਾਂ ਪਾਉਣੇ ਰਹਿੰਦੇ ਆ। ਇਨਾਮ ਮਿੱਤਰੋ ਏਕਮ ਨੇ ਕਰਤੀ ਆ ਸ਼ੁਰੂਆਤ, ਮੋਟਰਸਾਈਕਲ ਜਿੱਤਿਆ ਸੀਗਾ ਜੋ ਰੇਡਾਂ ਤੇ ਲੱਗਿਆ ਸੀਗਾ ਤੇ ਏਕਮ ਨੇ ਮਿੱਤਰੋ ਜੱਫਾ ਲਾਇਆ ਤੇ ਉਹ ਮੋਟਰਸਾਈਕਲ ਪਹਿਲਾਂ ਆਪਦੀ ਜ਼ਿੰਦਗੀ ਦਾ ਜਿੱਤਿਆ। ਇਦੋਂ ਬਾਅਦ ਨੁਕਰਾ ਘੋੜਾ ਮਿੱਤਰੋ ਇਹ ਜੋ ਜਿੱਤ ਕੇ ਲੈ ਕੇ ਆਇਆ, ਕੁਛ ਕੁ ਦਿਨ ਪਹਿਲਾਂ ਹੀ ਇਬਣ ਦੇ ਵਿੱਚ ਮੈਚ ਹੋਇਆ, ਉੱਥੇ ਬੈਸਟ ਬਣਿਆ। ਆਏ ਨਹੀਂ ਵੀ ਇੱਕ ਦੋ ਜੱਫੇ ਲਾਏ, ਫਾਈਨਲ 'ਚ ਅੱਠ ਖਣੀ ਸੱਤ ਮਿੱਤਰੋ ਜੱਫੇ ਲਾਏ ਆ ਏਕਮ ਨੇ ਤੇ ਕਮਾਲ ਦੇ ਜੋ ਹੈ ਪ੍ਰਦਰਸ਼ਨ ਕੀਤਾ। ਦੱਸਿਆ ਉਹਨੇ ਬਈ ਅਸੀਂ ਮੂਹਰੇ ਹੋ ਕੇ ਵੀ ਮਿੱਤਰੋ ਕਮਾਲਾਂ ਹੀ ਕਰਦੇ ਆ। ਸੋ ਏਕਮ ਨੇ ਬਹੁਤ ਤਗੜੀ ਗੇਮ ਦਿਖਾਈ ਆ। ਸੋ ਇਹ ਕਮਾਲ ਕੀਤੀ ਆ ਏਕਮ ਨੇ। ਆਪਾਂ ਨੁਕਰਾ ਘੋੜਾ ਲੈ ਗਿਆ, ਉਹ ਘੋੜਾ ਜਿੱਤ ਗਿਆ ਤੇ ਮਿੱਤਰੋ ਇੱਕ ਬੁਲਟ ਜੋ ਹੈ ਉਹਨੂੰ ਸਨਮਾਨ 'ਚ ਮਿਲਣਾਗਾ ਆਉਣ ਵਾਲੇ ਸਮੇਂ 'ਚ। ਇਹ ਬੱਬੇ ਵੱਲੋਂ ਜੋ ਹੈ ਉਹਨੇ ਵੀਡੀਓ ਦੇ ਵਿੱਚ ਕਿਹਾ ਸੀਗਾ, ਉੱਥੋਂ ਪਤਾ ਲੱਗਿਆ ਵੀ ਜੋ ਹੈ ਏਕਮ ਦਾ ਵੀ ਸਨਮਾਨ ਜਲਦੀ ਜੋ ਹੈ ਕੀਤਾ ਜਾਣਾ, ਬੁਲਟ ਮੋਟਰਸਾਈਕਲ ਨਾਲ ਜਲਦੀ ਸਨਮਾਨ ਕੀਤਾ ਜਾਊਗਾ। ਇੱਕ ਐਲਾਨ ਹੋਇਆ ਹੋਇਆ ਇੱਕ ਟੂਰਨਾਮੈਂਟ ਤੇ ਬਈ ਆਉਂਦੇ ਸਾਲ ਏਕਮ ਦਾ ਸੱਜਰ ਸੂਈ ਮੱਝ ਨਾਲ ਮਿੱਤਰੋ ਵੱਡਾ ਸਨਮਾਨ ਕੀਤਾ ਜਾਣਾ। ਸੋ ਇੱਕ ਜੋ ਹੈ ਐਲਾਨ ਇਹ ਜੋ ਹੈ ਥੋੜੇ ਕੁ ਟਾਈਮ ਪਹਿਲਾਂ ਕੀਤਾ ਗਿਆ ਸੀਗਾ ਬਈ ਆਉਂਦੇ ਸਾਲ ਮਿਲਣੀ ਆ ਮਿੱਤਰੋ। ਤੇ ਜੋ ਹੈ ਉਹਦੀਆਂ ਭੈਣਾਂ ਲਈ ਜੋ ਹੈ ਗੋਪੀ ਫਰੰਦੀਪੁਰੀਏ ਨੇ ਸੋਚਿਆ ਵੀ ਜਦੋਂ ਵਿਆਹ ਹੋਣਗੇ ਉਹਦੀਆਂ ਭੈਣਾਂ ਦਾ ਤਾਂ ਉਹ ਜੋ ਹੈ ਸਨਮਾਨ ਕਰੂਗਾ ਬੁਲਟ ਮੋਟਰਸਾਈਕਲ ਨਾਲ ਉਹਦੀਆਂ ਭੈਣਾਂ ਦਾ ਮਿੱਤਰੋ। ਸੋ ਇਹ ਚੀਜ਼ ਵੀ ਜੋ ਹੈ ਬੱਬੇ ਵੱਲੋਂ ਹੀ ਜੋ ਹੈ ਦੱਸੀ ਗਈ ਸੀਗੀ ਵੀਡੀਓ ਦੇ ਵਿੱਚ। ਸੌਰ ਸਿੰਘ ਹੀ ਆ ਜੋ ਨਾਲ ਖੇਡਦਾ ਭਰਾ ਮੇਰਾ, ਜਿਹਨੂੰ ਗੱਡੀ ਮਿਲੀ ਆ ਮਿੱਤਰੋ। ਸੋ ਇਹ ਚੀਜ਼ਾਂ ਕਲੀਅਰ ਹੋਈਆਂ। ਹਜੇ ਤਾਂ ਏਕਮਾ ਨਗਦ ਰਾਸ਼ੀਆਂ ਆਪਾਂ ਦੱਸੀਆਂ ਹੀ ਨਹੀਂ, ਉਹ ਵੀ ਤੂੰ ਬਹੁਤ ਚੀਜ਼ਾਂ ਜਿੱਤੀਆਂ ਹੋਈਆਂ, ਉਹ ਵੀ ਕਮਾਲਾਂ ਕੀਤੀਆਂ ਹੋਈਆਂ ਏਕਮ ਫਤਿਹਪੁਰੀਏ ਦੀਆਂ। ਹਜੇ ਤਾਂ ਛੋਟੀ ਜਰਨੀ ਆ ਮਿੱਤਰੋ, ਇਹਨੂੰ ਵੀ ਵੱਡੀ ਜਰਨੀ 'ਚ ਬਦਲੂਗਾ ਏਕਮ, ਇਹਨੂੰ ਹੀ ਜੋ ਹੈ ਮਿੱਤਰੋ ਅੱਗੇ ਲੈ ਕੇ ਜਾਊਗਾ। ਕਦੇ ਜੋ ਹੈ ਮੈਂ ਇਦਾਂ ਵੀ ਬੋਲੂੰਗਾ ਵੀ ਏਕਮ ਨੇ ਟਰੈਕਟਰ ਵੀ ਜਿੱਤ ਲਿਆ, ਗੱਡੀ ਵੀ ਜਿੱਤ ਲਈ ਆ। ਸੋ ਸਭ ਪਰਮਾਤਮਾ ਦੇ ਘਰ ਦੇਰ ਆ ਮਿੱਤਰੋ, ਅੰਧੇਰ ਨਹੀਂ, ਜਲਦੀ ਜੋ ਹੈ ਇਹ ਚੀਜ਼ ਵੀ ਆਊਗੀ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਇਹ ਤੁਹਾਨੂੰ ਜੋ ਹੈ ਜਾਣਕਾਰੀ ਦੇਣੀ ਸੀਗੀ। ਹਜੇ ਤਾਂ ਛੋਟੀ ਜਰਨ ਹੋਈ ਆ, ਸੋ ਇਹ ਚੀਜ਼ਾਂ ਵੀ ਮੁਮਕਿਨ ਹੋਣਗੀਆਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਧੰਨਵਾਦ।